ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਸਾਰੇ? ਸੋ ਇੱਕ ਹੋਰ ਨਵਾਂ ਐਪੀਸੋਡ ਲੈ ਕੇ ਜੁੜ ਚੁੱਕਿਆ ਜੀ ਤੁਹਾਡੇ ਨਾਲ ਮੈਂ, ਤੇ ਅੱਜ ਵੀ ਉਹੀ ਗੱਲਾਂ ਹੋਣਗੀਆਂ ਜੋ ਅਕਸਰ ਮੇਰੀਆਂ ਵੀਡੀਓਜ਼ ਦੇ ਵਿੱਚ ਹੁੰਦੀਆਂ ਨੇ, ਤੁਹਾਨੂੰ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਕਰਨ ਵਾਲੀਆਂ, ਮੋਟੀਵੇਸ਼ਨ ਦੇਣ ਵਾਲੀਆਂ ਕੁਝ ਚੰਗੀਆਂ ਸਲਾਹਾਂ, ਕੁਝ ਸਕੂਨ ਦੇ ਪਲ ਤੁਸੀਂ ਮੇਰੀ ਵੀਡੀਓ ਦੇਖਦੇ ਹੋਏ ਮਹਿਸੂਸ ਕਰ ਸਕੋ। ਇਸੇ ਕੋਸ਼ਿਸ਼ ਦੇ ਨਾਲ ਅੱਜ ਦਾ ਵੀ ਇਹ ਐਪੀਸੋਡ ਸ਼ੁਰੂ ਕਰਦੇ ਹਾਂ। ਤੇ ਅੱਜ ਦਾ ਜਿਹੜਾ ਵਿਸ਼ਾ ਵਾ, ਮੈਂ ਛੇ ਉਹ ਮੌਕੇ ਦੱਸੂਗਾ, ਛੇ ਉਹ ਥਾਂ, ਹਾਲਾਤ ਜਿੱਥੇ ਆਪਾਂ ਨੂੰ ਚੁੱਪ ਧਾਰ ਲੈਣੀ ਚਾਹੀਦੀ ਹੈ, ਆਪਾਂ ਨੂੰ ਬਿਲਕੁਲ ਸ਼ਾਂਤ ਹੋ ਜਾਣਾ ਚਾਹੀਦਾ। ਸੋ ਆਜੋ ਜੀ, ਕਰਦੇ ਹਾਂ ਸ਼ੁਰੂ ਵੀਡੀਓ, ਛੇ ਉਹ ਥਾਵਾਂ ਜਿੱਥੇ ਸਾਨੂੰ ਨਹੀਂ ਬੋਲਣਾ ਚਾਹੀਦਾ। ਪਹਿਲੀ ਜਿਹੜੀ ਕੰਡੀਸ਼ਨ ਹੁੰਦੀ ਆ ਜੀ, ਜਦੋਂ ਬੰਦੇ ਨੂੰ ਗੁੱਸਾ ਆਉਂਦਾ, ਗੁੱਸੇ ਵਿੱਚ ਚੁੱਪ ਹੋਣ ਦੀ ਕੋਸ਼ਿਸ਼ ਕਰੋ। ਜਦੋਂ ਤੁਹਾਨੂੰ ਗੁੱਸਾ ਆਇਆ ਨਾ, ਕਹਿੰਦੇ ਹੁੰਦੇ ਆ ਜਦੋਂ ਗੁੱਸਾ ਤੇ ਇੱਕ ਤੂਫਾਨ ਤੇ ਹਨੇਰੀ ਜੋ ਵੀ ਜਦੋਂ ਆਉਂਦੇ ਆ ਨਾ, ਤਾਂ ਇਹ ਨੁਕਸਾਨ ਜਿਹੜਾ ਇਹਨਾਂ ਦਾ ਹੋ ਜਾਂਦਾ ਉਹ ਬਾਅਦ 'ਚ ਹੀ ਪਤਾ ਲੱਗਦਾ। ਸੋ ਗੁੱਸੇ ਤੇ ਕਾਬੂ ਕਰਨਾ ਸਿੱਖੋ। ਜਦੋਂ ਵੀ ਗੁੱਸਾ ਆਵੇ ਤਾਂ ਲੰਮੇ ਸਾਹ ਲਓ, ਆਪਣੀ ਜ਼ੁਬਾਨ ਤੇ ਕੰਟਰੋਲ ਕਰ ਲਓ ਤੇ ਤੁਸੀਂ ਚੰਗੇ ਰਹੋਂਗੇ। ਕੱਲ੍ਹ ਨੂੰ ਜਿਹੜੇ ਨਤੀਜੇ ਆ ਉਹ ਤੁਹਾਡੇ ਲਈ ਇੰਨੇ ਖਤਰਨਾਕ ਨਹੀਂ ਹੋਣਗੇ। ਜੇ ਤੁਸੀਂ ਗੁੱਸੇ ਦੇ ਵਿੱਚ ਬਹੁਤ ਜ਼ਿਆਦਾ ਹਾਈਪਰ ਹੋ ਕੇ ਕਿਸੇ ਨੂੰ ਕੁਝ ਕਹਿ ਤਾ, ਤਾਂ ਉਹ ਜਿਹੜਾ ਤੁਹਾਨੂੰ ਨੁਕਸਾਨ ਆ ਕੱਲ੍ਹ ਨੂੰ ਬਹੁਤ ਵੱਡਾ ਫੇਸ ਕਰਨਾ ਪੈ ਸਕਦਾ। ਸੋ ਗੁੱਸੇ 'ਚ ਚੁੱਪ ਰਹਿਣਾ ਸਿੱਖ ਲਓ, ਇਹ ਸਭ ਤੋਂ ਵੱਡੀ ਕਲਾ ਵਾ। ਜਿਹਨੂੰ ਇਹ ਆਉਂਦੀ ਆ ਨਾ, ਉਹ ਜ਼ਿੰਦਗੀ ਦੇ ਵਿੱਚ ਕਦੇ ਫੇਲ ਨਹੀਂ ਹੋ ਸਕਦਾ। ਦੂਜਾ ਪੁਆਇੰਟ ਆ ਜੀ, ਜਦੋਂ ਆਪਾਂ ਨੂੰ ਕਿਸੇ ਗੱਲ ਦਾ ਪੂਰੀ ਤਰ੍ਹਾਂ ਪਤਾ ਨਾ ਹੋਵੇ, ਉੱਥੇ ਵੀ ਚੁੱਪ ਰਹਿਣਾ ਚਾਹੀਦਾ। ਕਈ ਵਾਰ ਨਾ ਆਪਾਂ ਕਿਸੇ ਤੇ ਇਲਜ਼ਾਮ ਲਾ ਦਿੰਦੇ ਆ, ਕਿਸੇ ਦੇ ਨਾਲ ਆਪਾਂ ਨਾਰਾਜ਼ਗੀ ਜ਼ਾਹਰ ਕਰ ਰਹੇ ਆ, ਪਰ ਆਪਾਂ ਨੂੰ ਗੱਲ ਪੂਰੀ ਤਰ੍ਹਾਂ ਪਤਾ ਨਹੀਂ, ਆਪਾਂ ਅੱਧੀ ਅਧੂਰੀ ਗੱਲ ਸੁਣੀ ਹੁੰਦੀ ਆ ਤੇ ਕਿਸੇ ਨੂੰ ਬਹੁਤ ਜ਼ਿਆਦਾ ਬੋਲ ਜਾਂਦੇ ਆ, ਕਿਸੇ ਨੂੰ ਇਹੋ ਜਿਹੀ ਗੱਲ ਕਹਿ ਜਾਂਦੇ ਆ ਕਿ ਉਹਨੂੰ ਹਰਟ ਕਰ ਜੇ। ਗੱਲ ਦਾ ਜਿਹੜਾ ਗੱਲ ਦੀ ਗੰਭੀਰਤਾ ਤੱਕ ਜਾਓ, ਮਸਲੇ ਨੂੰ ਜਾਣੋ। ਜਦ ਤੱਕ ਗੱਲ ਤੁਹਾਨੂੰ ਪੂਰੀ ਪਤਾ ਹੀ ਨਹੀਂ ਤਾਂ ਚੁੱਪ ਭਲੀ ਹੁੰਦੀ ਆ। ਪਹਿਲਾਂ ਆਪਾਂ ਸੁਣੀਏ ਕਿ ਪੂਰਾ ਚੱਕਰ ਹੈ ਕੀ ਆ, ਮਸਲਾ ਕੀ ਆ। ਤੇ ਇੱਕ ਇਸ ਪੁਆਇੰਟ ਨੂੰ ਮੈਂ ਹੋਰ ਥੋੜਾ ਬਿਆਨ ਕਰੂੰਗਾ ਕਿ ਕਈ ਵਾਰ ਨਾ ਇਹ ਹੁੰਦਾ, ਤੁਸੀਂ ਮੰਨ ਲਓ ਵੀ ਦੋ ਦੋਸਤ ਬੈਠੇ ਹੋ, ਤੁਹਾਡਾ ਇੱਕ ਦੋਸਤ ਜਿਹੜਾ ਵਾ ਉਹਦੇ ਕੋਲ ਕੋਈ ਹੋਰ ਤੀਜਾ ਬੰਦਾ ਆਇਆ ਤੇ ਉਹਦੇ ਨਾਲ ਕੋਈ ਪਰਸਨਲ ਗੱਲ ਕਰਨ ਲੱਗ ਗਿਆ, ਕੋਈ ਉਹਨਾਂ ਦੀ ਆਪਸੀ ਸੀਗੀ ਗੱਲਬਾਤ, ਕੋਈ ਪੈਸੇ ਨੂੰ ਲੈ ਕੇ ਸੀ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਗੱਲਬਾਤ ਸੀ, ਹੈ ਨਾ, ਕੋਈ ਮਸਲਾ ਸੀ ਉਹਨਾਂ ਦਾ। ਉੱਥੇ ਵੀ ਚੁੱਪ, ਤੁਹਾਡੀ ਚੁੱਪ ਭਲੀ ਆ, ਤੁਸੀਂ ਨਹੀਂ ਵਿੱਚ ਬੋਲਣਾ। ਜੇ ਤੁਸੀਂ ਬੋਲੋਗੇ ਤਾਂ ਤੁਹਾਡੀ ਵੈਲਿਊ ਡਾਊਨ ਹੋਊਗੀ। ਤੁਸੀਂ ਨਹੀਂ ਪੁੱਛਣ ਲੱਗ ਜਾਣਾ ਮਸਲਾ ਕੀ ਹੈ ਯਾਰ, ਮੈਨੂੰ ਵੀ ਦੱਸ। ਸੋ ਜੇ ਕੋਈ ਆਪਸੀ ਪਰਸਨਲ ਗੱਲ ਕਰ ਰਿਹਾ, ਜਦ ਤੱਕ ਉਹ ਨਹੀਂ ਦੱਸਣਾ ਚਾਹੁੰਦਾ, ਤੁਸੀਂ ਨਾ ਪੁੱਛੋ ਕਿ ਉਹ ਦੋਨੋਂ ਕਿਸ ਵਿਸ਼ੇ ਤੇ ਗੱਲ ਕਰ ਰਹੇ ਨੇ।
ਤੀਜਾ ਮੌਕਾ ਕਿ ਜਦੋਂ ਸਾਹਮਣੇ ਵਾਲਾ ਆਪਣੇ ਆਪ ਨੂੰ ਸਹੀ ਦੱਸੀ ਜਾਂਦਾ, ਤੁਹਾਨੂੰ ਪਤਾ ਵਾ ਕਿ ਉਹ ਗਲਤ ਆ ਤੇ ਉਹ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਸਫਾਈਆਂ ਦੇ ਰਿਹਾ ਵਾ, ਤੁਹਾਡੇ ਨਾਲ ਬਹਿਸ ਕਰੀ ਜਾਂਦਾ, ਉਹ ਮੰਨਣ ਨੂੰ ਤਿਆਰ ਹੀ ਨਹੀਂ ਕਿ ਉਹ ਗਲਤ ਆ, ਉੱਥੇ ਤੁਹਾਡੀ ਚੁੱਪ ਭਲੀ ਆ। ਤੁਸੀਂ ਜੇ ਉਹਦੇ ਨਾਲ ਬਹਿਸ ਕਰੋਗੇ ਤਾਂ ਤੁਸੀਂ ਮੂਰਖ ਬਣ ਜਾਣਾ। ਸੋ ਜੇ ਤੁਹਾਨੂੰ ਪਤਾ ਵਾ ਕਿ ਤੁਸੀਂ ਸਹੀ ਹੋ, ਉਹ ਗਲਤ ਆ, ਤਾਂ ਉਹਨੂੰ ਤੁਹਾਨੂੰ ਬਿਆਨ ਕਰਨ ਦੀ ਲੋੜ ਨਹੀਂ, ਚੁੱਪ ਹੋ ਜਾਓ, ਇਹਦੇ ਵਿੱਚ ਹੀ ਸਮਝਦਾਰੀ ਹੁੰਦੀ ਆ। ਚੌਥੇ ਉਹ ਹਾਲਾਤ ਜਦੋਂ ਚੁੱਪ ਰਹਿਣ ਦੇ ਨਾਲ ਕੋਈ ਰਿਸ਼ਤਾ ਬਚਦਾ ਹੋਵੇ, ਉੱਥੇ ਵੀ ਚੁੱਪ ਕਰ ਜਾਓ। ਹੁੰਦਾ ਵਾ ਕਈ ਵਾਰੀ ਪਤੀ ਪਤਨੀ ਦੀ ਮੈਂ ਗੱਲ ਕਰਦਾ ਹੁੰਦਾ ਵਾਂ, ਜਾਂ ਹੋਰ ਕੋਈ ਵੀ ਤੁਹਾਡਾ ਸਾਕ ਸੰਬੰਧੀ ਆ, ਕੋਈ ਘਰ ਦਾ ਮੈਂਬਰ ਆ, ਤੁਸੀਂ ਜਦੋਂ ਲੜਨ ਲੱਗ ਜਾਂਦੇ ਹੋ, ਜਦੋਂ ਦੋਨੋਂ ਪਾਸਿਆਂ ਤੋਂ ਫਿਰ ਬਰਾਬਰ ਮੁਕਾਬਲਾ ਚੱਲਦਾ ਨਾ, ਬੋਲਾਂ ਦੇ ਵਾਰ ਚੱਲਦੇ ਨੇ, ਸ਼ਬਦਾਂ ਦੀ ਜੰਗ ਚੱਲਦੀ ਆ, ਇੱਕ ਜਣਾ ਵੀ ਚੁੱਪ ਹੋਣ ਨੂੰ ਤਿਆਰ ਨਹੀਂ, ਉਹ ਹੱਲ ਨਹੀਂ ਨਿਕਲਣਾ, ਤੁਹਾਡੀ ਲੜਾਈ ਆ ਜਿਹੜੀ ਉਹ ਵੱਧ ਹੀ ਜਾਣੀ ਆ। ਇੱਕ ਬੰਦਾ ਵੀ ਜੇ ਚੁੱਪ ਹੋ ਜਾਵੇ, ਇੱਕ ਬੰਦੇ ਦੇ ਚੁੱਪ ਹੋਣ ਦੇ ਨਾਲ ਰਿਸ਼ਤਾ ਬਚਦਾ ਵਾ ਤੁਹਾਡਾ। ਤੁਹਾਨੂੰ ਪਤਾ ਵੀ ਉਹਨੇ ਬੋਲ ਕੇ ਹਟ ਜਾਣਾ, ਦੁਬਾਰਾ ਫੇਰ ਉੱਦਾਂ ਦੇ ਹੋ ਜਾਣਾ ਆਪਾਂ, ਫਿਰ ਤੁਸੀਂ ਚੁੱਪ ਹੋ ਜਾਓ। ਉਹ ਇਹਦੇ ਨਾਲ ਤੁਹਾਡੀ ਕੋਈ ਬੇਇੱਜ਼ਤੀ ਨਹੀਂ ਹੈ, ਇਹਦੇ ਨਾਲ ਤੁਸੀਂ ਨੀਵੇਂ ਨਹੀਂ ਹੋਣ ਲੱਗੇ। ਇਹ ਵੀ ਕੋਈ ਕੋਈ ਉਹ ਕਰ ਸਕਦਾ ਕਿ ਜਦੋਂ ਸਾਹਮਣੇ ਵਾਲਾ ਤੁਹਾਡੇ ਨਾਲ ਕਿਸੇ ਗੱਲ ਦੀ ਨਾਰਾਜ਼ਗੀ ਜ਼ਾਹਰ ਕਰਦਾ ਤਾਂ ਤੁਸੀਂ ਤੁਹਾਨੂੰ ਪਤਾ ਵਾ ਕਿ ਉਹ ਗੁੱਸੇ 'ਚ ਆ ਇਸ ਟਾਈਮ, ਇੱਕ ਜਣੇ ਦਾ ਚੁੱਪ ਹੋਣਾ ਲਾਜ਼ਮੀ ਆ। ਇਹਦੇ ਨਾਲ ਰਿਸ਼ਤੇ ਆ ਜਿਹੜੇ ਉਹ ਬਹੁਤ ਲੰਮੇ ਸਮੇਂ ਤੱਕ ਨਿਭਾਉਣ ਦੇ ਵਿੱਚ ਕਾਮਯਾਬ ਹੋ ਜਾਓਗੇ। ਪੰਜਵਾਂ ਮੌਕਾ ਵਾ ਜੀ ਜਦੋਂ ਕੋਈ ਤੁਹਾਡੀ ਫੀਲਿੰਗ ਨਾ ਸਮਝੇ, ਤੁਹਾਡੀ ਭਾਵਨਾ ਨਾ ਸਮਝੇ, ਤੁਹਾਡੀ ਕਦਰ ਨਾ ਕਰੇ, ਉਦੋਂ ਕੌੜਾ ਘੁੱਟ ਭਰ ਲਓ। ਇਹਦੀ ਬਜਾਏ ਕਿ ਤੁਸੀਂ ਉਹਦੇ ਅੱਗੇ ਭੀਖ ਮੰਗੋ, ਉਹਦੀਆਂ ਮਿੰਨਤਾਂ ਕਰੋ ਵੀ ਭਾਈ ਤੂੰ ਮੇਰੀ ਫੀਲਿੰਗ ਨੂੰ ਸਮਝ, ਮੈਂ ਤੇਰਾ ਬਹੁਤ ਕਰਦਾ, ਮੈਂ ਤੇਰਾ ਬਹੁਤ ਕਰਦੀ ਹਾਂ, ਤੂੰ ਮੇਰੀ ਭਾਵਨਾ ਨੂੰ ਕਿਉਂ ਨਹੀਂ ਸਮਝ ਰਿਹਾ, ਤੂੰ ਕਿਉਂ ਨਹੀਂ ਮੇਰਾ ਮੁੱਲ ਪਾ ਰਿਹਾ। ਐਦਾਂ ਕਿਸੇ ਨੇ ਤੁਹਾਡਾ ਮੁੱਲ ਨਹੀਂ ਪਾਉਣਾ। ਕਿਸੇ ਦੇ ਦਿਲ ਦੇ ਵਿੱਚ ਤੁਹਾਡੀ ਕਦਰ ਆ ਤਾਂ ਉਹਨੇ ਆਪੇ ਪਾ ਦੇਣੀ ਆ। ਮੰਗ ਕੇ ਕਦੇ ਕੋਈ ਚੀਜ਼ ਇਹ ਮਿਲਦੀ ਨਹੀਂ ਹੁੰਦੀ, ਪਿਆਰ ਮੰਗ ਕੇ ਨਹੀਂ ਮਿਲਦਾ ਹੁੰਦਾ ਕਦੇ। ਇਹਨੂੰ ਕਿਸੇ ਵੀ ਰਿਸ਼ਤੇ ਤੇ ਲਾਗੂ ਕਰ ਸਕਦੇ ਹੋ ਇਹ ਗੱਲ ਨੂੰ। ਸੋ ਜਦੋਂ ਤੁਹਾਨੂੰ ਲੱਗੇ ਵੀ ਕੋਈ ਤੁਹਾਡੇ ਨਾਲ ਤੇ ਉਹ ਨਹੀਂ ਕਰਦਾ, ਚੁੱਪ ਹੋ ਜਾਓ, ਆਪਣੇ ਆਪ ਦੇ ਵਿੱਚ ਮਸਤ ਹੋਣਾ ਸਿੱਖ ਲਓ, ਆਪਣੇ ਆਪ ਨੂੰ ਪਿਆਰ ਕਰਨਾ ਸਿੱਖ ਲਓ, ਤੁਹਾਡੇ ਲਈ ਚੰਗਾ ਹੋਊਗਾ। ਛੇਵਾਂ ਮੌਕਾ ਜਦੋਂ ਚੁੱਪ ਹੋਣਾ, ਜਦੋਂ ਜ਼ਿੰਦਗੀ ਦੇ ਵਿੱਚ ਤੁਸੀਂ ਉਲਝ ਗਏ, ਕੁਝ ਵੀ ਸਮਝ ਨਹੀਂ ਆ ਰਿਹਾ ਤੁਹਾਨੂੰ, ਕੋਈ ਫੈਸਲਾ ਵਾ ਉਹ ਲੈ ਨਹੀਂ ਪਾ ਰਹੇ ਤੁਸੀਂ, ਇੱਕ ਦਿਮਾਗ ਦੇ ਉੱਤੇ ਪ੍ਰੈਸ਼ਰ ਤੁਹਾਨੂੰ ਫੀਲ ਹੋਣ ਲੱਗ ਗਿਆ, ਨਹੀਂ, ਅੱਖਾਂ ਬੰਦ ਕਰੋ, ਲੰਮੇ ਸਾਹ ਲਓ, ਫੇਰ ਛੱਡ ਦਿਓ, ਚੁੱਪ ਹੋ ਜਾਓ, ਬਿਲਕੁਲ ਸ਼ਾਂਤ ਹੋ ਜਾਓ, ਪਰਮਾਤਮਾ ਤੇ ਛੱਡ ਦਿਓ। ਹੁਣ ਉਹ ਦੇਖੂਗਾ ਵੀ ਕੀ ਕਰਨਾ, ਉਹਨੇ ਆਪੇ ਰਾਹ ਬਣਾ ਦੇਣਾ, ਤੁਹਾਨੂੰ ਉੱਧਰ ਨੂੰ ਤੋਰ ਦੇਣਾ ਉਹਨੇ।
ਸੋ ਇਹ ਜਿਹੜੀ ਇਸ ਹਾਲਾਤ ਦੇ ਵਿੱਚ ਚੁੱਪ ਜਿਹੜੀ ਆ ਨਾ, ਇਹ ਵੀ ਤੁਹਾਨੂੰ ਆਉਣੀ ਚਾਹੀਦੀ ਆ। ਜਿਹੜਾ ਬੰਦਾ ਇਹ ਸਿੱਖ ਗਿਆ ਉਹ ਵੀ ਕਾਮਯਾਬ ਆ, ਉਹ ਵੀ ਕਦੇ ਜ਼ਿੰਦਗੀ 'ਚ ਮਾਰ ਨਹੀਂ ਖਾਊਗਾ, ਉਹਦੇ ਅੰਦਰ ਵੀ ਸਬਰ ਰੱਜ ਕੇ ਭਰਿਆ ਹੋਊਗਾ। ਸੋ ਸਬਰ ਭਰਨਾ ਸਿੱਖੋ। ਉਹ ਕਿੱਦਾਂ ਆਊਗਾ? ਪਰਮਾਤਮਾ ਤੇ ਯਕੀਨ ਕਰਕੇ ਤੇ ਉਹਦੇ ਅੱਗੇ ਅਰਦਾਸ ਕਰਕੇ। ਉਹਨੇ ਸਾਰਾ ਕੁਝ ਸਹੀ ਕਰ ਦੇਣਾ। ਜਦੋਂ ਕੁਝ ਵੀ ਸਮਝ ਨਾ ਆਵੇ, ਚੁੱਪ ਹੋ ਕੇ ਪਰਮਾਤਮਾ ਦਾ ਨਾਮ ਸਿਮਰਨ ਕਰ ਲਓ। ਸੋ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਉਮੀਦ ਆ ਇਹ ਜਿਹੜੇ ਛੇ ਹਾਲਾਤ ਨੇ ਤੇ ਇਹਨਾਂ ਵਿੱਚ ਚੁੱਪ ਰਹਿਣ ਵਾਲੀ ਸਲਾਹ ਵਾ ਜਿਹੜੀ ਤੁਹਾਨੂੰ ਚੰਗੀ ਲੱਗੀ ਹੋਊਗੀ। ਲੱਗੀ ਆ ਜੀ ਅੱਗੇ ਸ਼ੇਅਰ ਕਰ ਦਿਓ ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕਨਸੈਪਟ ਲੈ ਕੇ ਜਲਦੀ ਹਾਜ਼ਰ ਹੁੰਨਾ ਜੀ।